ਕੀ ਨਾਇਕਾ ਡਾ ਡੀਪਕਾ ਜੀ ਡਿਪਕ ਕਿਹੜੀ ਜਗਤ ਰਿਆ ਨਾਲੇ ਮੜਿਆਲੇ ਤੋਂ ਜੀ ਅੱਜ ਤੁਹਾਡੀ ਸ਼ਾਦੀ ਸੀਗੀ ਤੇ ਕੀ ਥਾਣੇ ਖੜੇ ਹੋ ਤੁਸੀਂ ਕੀ ਗੱਲ ਹੋ ਗਈ ਤੇ ਭਾਈ ਸਾਨੂੰ ਰੋਜ਼ ਗਾਰਡਨ ਪੈਲਸ ਦਾ ਗਿਆ ਸੀਗਾ ਸਹੀ 10 ਵਜੇ ਦਾ ਅਸੀਂ ਆਏ ਹੋਏ ਹਾਂ ਹੁਣ ਵੇਲੇ 8 ਵਜੇ ਚੱਲੇ ਸਾਨੂੰ ਉਹ ਕਹਿੰਦੇ ਭਾਈ ਆਨੇ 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 ਬਸ ਇਧਰ ਬੱਲਾਰਿਚ ਰੱਖਿਆਗਾ ਪਰ ਕੋਈ ਨਹੀਂ ਆਇਆਗਾ ਨਹੀਂ ਕੌਣ ਕਹਿੰਦੇ ਤੁਹਾਨੂੰ ਆਨੇ ਕੁੜੀ ਆ ਕੁੜੀ ਕੁੜੀ ਕਹਿੰਦੇ ਪੈਸਾ ਕਿੱਦਾਂ ਤੁਹਾਡਾ ਪਿਆ ਕਿੱਦਾਂ ਹੋਇਆ ਸੀ ਕਿੱਦਾਂ ਐਂਗੇਜਮੈਂਟ ਹੋਈ ਤੁਹਾਡੀ ਦਾ ਫੋਨ ਤੇ ਭਾਈ ਗੱਲ ਇਹ ਕਰ ਦੇਣਾ ਗੱਲ ਹੋਈ ਆ ਠੀਕ ਹੈ ਉਹਨੇ ਮਾਤਾ ਨਾਲ ਪਿਤਾ ਨਾਲ ਗੱਲ ਹੋਈ ਆ। ਅੱਛਾ। ਠੀਕ ਹੈ ਜੀ। ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ? ਮੈਂ ਭਾਈ ਦੁਬਈ ਸਿਕਨਾਂਤ ਦਾ। ਦੁਬਈ ਰਹਿੰਦੇ ਆ। ਹਾਂ ਜੀ। ਛੁੱਟੀਆਂ ਆਏ ਸੀ ਕੋਲ। ਛੁੱਟੀ ਆਏ ਸੀ ਜੀ। ਹਾਂ ਜੀ। ਫੇਰ ਆ ਜਾਈ ਨੇ ਕੁੜੀ ਵਾਲੇ। ਨਹੀਂ ਆਏ ਭਾਜੀ। ਪਹਿਲਾਂ ਤੁਸੀਂ ਕੋਈ ਇਨਕੁਆਰੀ ਵਗੈਰਾ ਕੀਤੀ ਸੀ ਕੀ ਕੁੜੀ ਵਾਲੇ? ਕੋਈ ਨਹੀਂ ਭਾਜੀ ਆਈ ਤੇ ਜੀ ਤੇ ਕੋਈ ਇਨਕੁਆਰੀ ਕੀਤੀ ਸੀ? ਨਹੀਂ ਨਹੀਂ ਭਾਜੀ। ਬਸ ਫੋਨ ਤੇ ਗੱਲ ਹੋਈ ਤੁਹਾਡੇ ਨਾਲ। ਫੋਨ ਤੇ ਗੱਲ ਹੋਈ। ਕਿੰਨੇ ਦੇ ਤੋ ਗੱਲਬਾਤ ਹੋ ਗਈ ਤਿੰਨ ਸਾਲ ਹੋ ਗਏ ਭਾਜੀ ਤਿੰਨ ਸਾਲ ਹੋ ਗਏ ਤਿੰਨ ਸਾਲ ਤੋਂ ਗੱਲਬਾਤ ਚੱਲਦੀ ਹੋਈ ਕੁੜੀ ਦੀਆਂ ਫੋਟੋਆਂ ਵਗੈਰਾ ਪਹਿਲਾਂ ਤੁਹਾਡੇ ਕੋਲ ਕੋ ਗੱਲਬਾਤ ਤੁਹਾਨੂੰ ਭੇਜੀ ਉਹਨਾਂ ਨੇ ਫੋਟੋ ਹੈ ਗਈ ਹੈ ਜੀ ਮੇਰੇ ਕੋਲ ਕਿੱਥੋਂ ਦਾ ਐਡਰੈਸਤਾ ਤੁਹਾਡਾ ਐਡਰੈਸ ਨਾਲ ਮੋਗਿਆ ਦਾ ਦੱਸਿਆ ਜੀ ਤੁਸੀਂ ਵਿਆਹਣ ਵਾਸਤੇ ਅੱਜ ਆ ਗਏ ਤੇ ਉਦੋਂ ਪਹਿਲਾਂ ਕੋਈ ਕਾਰਵਾਈ ਕੋਈ ਉਹਨਾਂ ਨਾਲ ਕੋਈ ਕਾਰਵਿਹਾਰ ਕੀਤਾ ਕੋਈ ਸਗਣ ਫਗਣ ਕੀਤਾ ਉਹਨਾਂ ਨੇ ਸਿਰਫ ਉਹ ਕੱਲੀ ਸਾਹ ਚਿੱਟੀ ਕੱਲੀ ਸੀਗੀ ਸਾਹ ਚਿੱਟੀ ਭੇਜੀ ਸੀ ਹਾਂ ਜੀ ਉਹਨਾਂ ਦਾ ਡਰੈਕਟ ਉਹ ਵੀ ਲਿਖਤੀ ਨਹੀਂ ਨਹੀਂ ਰੈਫਰੈਂਸ ਪਤਾ ਕੀਤਾ ਉਹਨਾਂ ਨੇ ਕਹਿੰਦੇ ਉਹ ਹੀ ਕਾਈ ਕੋਡ ਮਲਾਈ ਇੱਥੇ ਮੁੱਕ ਗਈ ਕੋਡ ਬੰਦਾ ਬੋਗੇ ਹਾਂਜੀ ਤੇ ਤੂੰ ਪਹਿਲਾਂ ਤੁਸੀਂ ਕੋਈ ਤੁਹਾਡੀ ਕੋਈ ਪੈਸਾ ਪੁੱਛ ਸਕਦੇ ਲੈਣ ਦੇਣ ਵੀ ਹੁੰਦਾ ਸੀ ਕਿ ਟ੍ਰਾਂਜੈਕਸ਼ਨ ਕੀਤੀ ਤੁਸੀਂ ਪੈਸੇ ਭੋਦੀ ਬੇਟੀ ਦੀ ਕੁੜੀ ਨੂੰ ਹਾਂਜੀ ਉਧਰੋਂ ਕੱਲੇ ਕਿੰਨੇ ਪੈਸੇ ਭੇਜਦੇ 50 60 ਦੇ ਕਰੀਬ ਕੱਲੇਗਾ ਭਾਈ ਜਿਆਦਾ 3000 ਰੁਪਏ ਦੇ ਕਿਸ ਬੇਸ ਤੇ ਭੇਜਤਾ ਜਦੋਂ ਕੋਈ ਚਾਲ ਪਛਾਣਨੀ ਸੀ ਉਹ ਚਲੋ ਖਰਚਾ ਉਹਦਾ ਮੰਗਦੇ ਸੀਗੇ ਚਲੋ ਸਾਨੂੰ ਲੋੜ ਆ ਤਾਂ ਕਰਕੇ ਕੱਲੇ ਤੇ ਹੁਣ ਕੀ ਮੰਗ ਕਰਦੇ ਹੁਣ ਭਾਈ ਸਾਡਾ ਖਰਚਾ ਇੰਨਾ ਹੋਇਆ ਗੱਲ ਵਿਆਹ ਦੇ ਇੰਨਾ ਖਰਚਾ ਹੋਇਆ ਸਾਡਾ ਪਰ ਤੁਹਾਡੇ ਕੋਲ ਕੋਈ ਐਡਰੈਸ ਨਹੀਂ ਹੈ ਕੋਈ ਗੱਲਬਾਤ ਨਹੀਂ ਹੈ ਕਿਵੇਂ ਫਿਰ ਤੁਸੀਂ ਲੱਭੋਗੇ ਭਾਈ ਨੰਬਰ ਹੈਗਾ ਨਾ ਨੰਬਰ ਦਿੱਤਾਣਾ ਨੰਬਰ ਹਾਂਜੀ ਨੰਬਰ ਦਿੱਤਾ ਵਾ ਮਿਠਾ ਭੇਜਿਆ ਅੱਛਾ ਜੀ ਵਿਆਹ ਦੀ 2 ਤਰੀਕ ਸੀ ਉਹਦੇ ਪੇੜਾ ਐਕਸੀਡੈਂਟ ਹੋ ਗਿਆ 60 ਲੱਗੀ ਉਹਦੇ ਕਹਿੰਦੀ ਵਿਆਹ ਕਰਨਾ ਮੈਂ ਕਿਹਾ ਮੈਂ 2 ਦਿਨ ਦਊਂਗਾ ਵਾ ਦਿਨ ਦੇਵਾਂ ਤੁਹਾਨੂੰ ਤੇ ਅੱਜ 6 ਤਰੀਕ ਦਾ ਵਿਆਹ ਨਾ ਰੱਖਿਆ ਸਵੇਰੇ 10 ਵਜੇ ਬਰਾਸ ਸੀ ਉਹ 10 ਵਜੇ ਅਸੀਂ ਉੱਥੇ ਪਹੁੰਚ ਗਏ ਇੱਥੇ ਮੋਗੇ ਜੀ ਫੋਨ ਹੁਣੇ ਆ ਘੜੀ ਕੋਲੋਂ ਆ ਘੰਟੀ ਕੋਲੋਂ ਆ ਮੈਂ ਫੋਨ ਕਰਦੀ ਮੈਂ ਹੁਣੇ ਆਣੀ ਫਲਾਣੇ ਨੂੰ ਭੇਜਦੀ ਹਾਂ ਹੁਣ ਭੇਜਦੀ ਆ ਕਿਵੇਂ ਰਿਸ਼ਤਾ ਕਿਵੇਂ ਹੋਇਆ ਤੁਹਾਡਾ ਪੈਸੇ ਫੋਨ ਤੇ ਹੋਇਆ ਜੀ ਫੋਨ ਤੇ ਰਿਸ਼ਤਾ ਕੀਤਾ ਰਿਸ਼ਤੇ ਕਰਨ ਤੋਂ ਬਾਅਦ ਤੁਸੀਂ ਕੋ ਕੁੜੀ ਵਾਲਾ ਬਾਰੇ ਪਤਾ ਨਹੀਂ ਨਹੀਂ ਅਸੀਂ ਗਏ ਨਹੀਂ ਕਿਸੇ ਦੇ ਵੀ ਨਹੀਂ ਗਏ ਅਸੀਂ ਤਾਂ ਵੀ ਗੱਲ ਕੀਤੇ ਨਾ ਹੁੰਦੀ ਰਹੀ ਹੈ ਗੱਲ ਉਹਦੀ ਮਾਂ ਨੇ ਹੋਇਆ ਤੇ ਪੇਰ ਨਾਲ ਹੋਇਆ ਕੀ ਉਹਨਾਂ ਦੇ ਮਾਪੇ ਉਹਦਾ ਨਾਮ ਪਤਾ ਹੈ ਇੱਕ ਨਾਮ ਕਮਲਜੀਤ ਮਾਨਾ ਜਗਤਾ ਜਗਤਾ ਸਿੰਘ ਪੇਰਾਂ ਕੋਈ ਇਹਨਾਂ ਦਾ ਐਡਰੈਸ ਵਗੈਰਾ ਵੀ ਦੱਸਣਾ ਰੁਕ ਗਿਆ ਤੁਹਾਡੇ ਇਹ ਮੋਗਾ ਹੀ ਦੱਸਿਆ ਹੁਣ ਪਿੰਡ ਆਪਣੇ ਪਾਸ ਮੋਗੇ ਦੇ ਰਹਿਣ ਨੇ ਨਹੀਂ ਜਦੋਂ ਵੀ ਰਿਸ਼ਤਾ ਕੀਤਾ ਉਦੋਂ ਪਹਿਲਾਂ ਤੁਸੀਂ ਕੋਈ ਜਾਣ ਪਛਾਨ ਨਹੀਂ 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 ਫੋਨ ਫੋਨ ਕੋਈ ਤਸੱਲੀ ਨਹੀਂ ਕੀਤੀ ਫੋਨ ਤੇ ਫੋਨ ਤੇ ਫੋਨ ਤੇ ਹੀ ਬਾਤ ਸਾਰੀ ਗੱਲ ਕਰਦੇ ਹਾਂ ਹਾਂਜੀ ਫੋਨ ਮੁੰਡੇ ਨਾਲ ਗੱਲਬਾਤ ਹੋਈ ਤੁਹਾਡੇ ਨਾਲ ਵੀ ਗੱਲਬਾਤ ਹੋਈ ਸਾਡੇ ਨਾਲ ਹੁੰਦੀ ਰਹੀ ਆ ਮੁੰਡਾ ਤੁਹਾਡਾ ਕਿੱਥੇ ਕੰਮ ਕਰਦਾ ਇਹ ਦੁਬਈ ਹੀ ਲੇਬਰ ਦਾ ਕੰਮ ਕਰਦਾ ਉੱਥੇ ਵਿਚਾਰਾ 12-13000 ਰੁਪਏ ਤਾਂ ਉਦੋਂ ਚੱਕਦਾ ਹੁਣ ਕਰਜ਼ਾ ਫੜ ਫੜ ਕੇ ਵਿਆਹ ਤੇ ਲਾਇ ਪਏ ਜੱਜੀ ਫੜ ਫੜ ਕੇ ਕਿੱਥੋਂ ਲਾਉਂਗਾ ਇਹਦਾ ਪੈਸਾ ਬਰਨ ਤਰ੍ਹਾਂ ਯਾਨਾ ਕੀ ਬੰਦਾ ਦੱਸੂ ਨਾ ਇੰਨੀ ਬਰਾਦ ਲਿਆ ਗੱਡੀਆਂ ਲਿਆ ਮੈਂ ਵੀ ਫੜੜੜ ਕੇ ਆਪਦੀ ਦਿਹਾੜੀ ਕਰਕੇ ਦੂੰਗਾ ਲੋਕਾਂ ਨੂੰ ਪੈਸੇ ਪਿਓ ਤੇ ਪੈਲਸ ਕਿਹੜਾ ਗਿਆ ਸੀ ਉਹਨੂੰ ਕੌਣ ਆਣੇ ਰੋਜ਼ਗਾਰ ਰੋਜ਼ਗਾਰ ਰੋਜ਼ਗਾਰਦ ਤੇ ਮੋਗੇ ਰੋਜ਼ਗਾਰ ਰੰਗਾ ਪਤਾ ਕੀਤਾ ਤੂੰ ਸਾਨੂੰ ਪਤਾ ਨਹੀਂ ਉਹ ਤਾਂ ਕਿੰਨੀ ਉੱਥੇ ਪੈਲਸ ਅਸੀਂ ਤਾਂ ਸਾਰੇ ਡਰਾਈਵਰਾਂ ਨੂੰ ਫੋਨ ਕੀਤਾ ਅਸੀਂ ਹੁਣੇ ਆਉਣੇ ਮੈਂ ਫਲਾਣੇ ਦਾ ਖੜੀ ਆ ਗੱਡੀ ਭੇਜਦੀ ਫਲਾਣੇ ਭੇਜਦੀ ਆ ਹੁਣ ਭੇਜਦੀ 8:05 ਚੱਲੇ ਹੁਣ ਤੁਸੀਂ ਰਿਪੋਰਟ ਲਖਾਈ ਪੁਲਿਸ ਨੂੰ ਹਾਂਜੀ ਹਾਂਜੀ ਕਿੰਨੇ ਵਜੇ ਦੇ ਆਏਵੇਂ ਤੁਸੀਂ ਅੱਈ 1:30 ਵਜੇ ਆਏ ਪਾਜੀ ਹਨ ਮੈਂ ਇਹਦਾ ਕਰਜ਼ਾ ਲਿਆ ਉਹ ਲਾਉਂਗਾ ਉਹ ਕੀ ਮੰਗ ਕਰਦੇ ਆਂ ਅਈ ਤੇ ਮੰਗ ਕਰਨੀ ਜਦੋਂ ਸਾਨੂੰ ਸਪੋਰਟ ਸਾਨੂੰ ਉਨਸਾਫੀ ਹੋਣੀ ਚਾਹੀਦੀ ਆ ਕਿ ਸਾਡੇ ਤੇ ਕਾਰਵਾਈ ਹੋ ਨਾ ਕਰਨ ਕੁੜੀ ਵਾਲੇ ਨਹੀਂ ਪੈਸਾ ਤੇ ਲੈ ਵੀ ਤੁਹਾਡੇ ਤੋਂ ਕੋਈ ਲਿਆ ਉਹਨਾਂ ਨੇ ਕੀ ਨਹੀਂ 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 ਤਾਂ ਸਾਡੇ ਤੋਂ ਕੋਈ ਵੀ ਲਿਆ ਤੁਹਾਡੇ ਤੋਂ ਕੋਈ ਹਾਂਜੀ ਨਹੀਂ ਮੁੰਡੇ ਨੇ ਦਿੱਤੇ ਤਾਂ ਮੁੰਡੇ ਨੇ ਮੁੰਡੇ ਨੇ ਮੁੰਡੇ ਨੇ ਤੁਹਾਡੇ ਹੀ ਇਹਦਾ ਤੁਹਾਡਾ ਹੀ ਆ 12 13000 ਨਾ ਕੀ ਮਣੂ ਦੱਸੋ ਬੰਦੇ ਇਹਨਾਂ ਮੇਰੇ ਪੈ ਵਿਆਜ ਹੀ ਪਾ ਕੇ ਫੜ ਕੇ ਆਣੀ ਅਗਵਾਨੇ ਲਾਏ ਆ ਕੋਨੇ ਇੰਨੇ ਪਾਇਆ ਵਾ ਜਿਹੜਾ ਅਸੀਂ ਵਿਆਜ ਹੀ ਪਾ ਕੇ ਲਾਏ ਆ ਹੁਣ ਉਹ ਲੜਕਾ ਦੀਪਕ ਕੁਮਾਰਾ ਪੁੱਤਰ ਪ੍ਰੇਮਚੰਦ ਮੜਿਆਲਾ ਪਿੰਡ ਪੈਂਦਾ ਨਕੌਦਰਸਰਾਂ ਵਿੱਚ ਜ਼ਿਲ੍ਹਾ ਜਲੰਧਰ ਉਹ ਬਾਹਰ ਦੁਬਈ ਵਿੱਚ ਸੀ ਉਹਦੀ ਮਨਪੀਤ ਪੁੱਤਰੀ ਜਗਤਾਰ ਸਿੰਘ ਵਸਸੀ ਮੋਗਾ ਨਾਲ ਇੰਸਟਾਗ੍ਰਾਮ ਤੇ ਗੱਲਬਾਤ ਹੁੰਦੀ ਰਹੀ ਉਹਨਾਂ ਨੇ ਅੱਜ 6 ਤਰੀਕ ਨੂੰ ਆਦੀ ਮੈਰਿਜ ਰੱਖੀ ਸੀ ਨੰਦਕਾਰ ਸੀਗੇ ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੂੰ ਕੋਈ ਉਹਨਾਂ ਨੇ ਆਪਣਾ ਕੋਈ ਥਾਂ ਟਿਕਾਣਾ ਨਹੀਂ ਦੱਸਿਆ ਹਾਂ ਅਖੀਰ ਵੱਡੀ ਕਰਕੇ ਉਹ ਸਾਰੇ ਕੋ ਥਾਣੇ ਇਥੇ ਆਪਣੀ ਕੰਪਲੇਟ ਦਿੰਦੀ ਹੈ ਜਿਹਦੀ ਕੰਪਲੇਟ ਲਈ ਹੈ ਜੀ ਇਹਨਾਂ ਦਾ ਫਰਦਰ ਜੀ ਨੰਬਰ ਅੰਡਰਟੇਕ ਲੈ ਆ ਕੇ ਆ ਜੀ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹਦੀ ਚੈੱਕ ਕਰਾਂਗੇ ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹ ਹਜੇ ਜੋ ਸਮਾਜ ਵਿੱਚ ਫੋਨ ਦੇ ਉੱਤੇ ਤਾਲਮਿਲ ਕਰਦੇ ਆ ਜਾਂ ਵੀ ਇਨਤਜਿਤ ਜਤ ਬਚਣਾ ਚਾਹੀਦਾ ਇਹਨਾਂ ਨੂੰ ਇਹਨਾਂ ਦਾ ਪਹਿਲਾਂ ਕੋਈ ਸੰਪਰਕ ਨਹੀਂ ਹੋਇਆ ਸੀ ਆਪਸ ਵਿੱਚ ਨਹੀਂ ਨਾ ਫੋਨ ਤੇ ਸੰਪਰਕ ਹੋਇਆ ਇਹਨਾਂ ਦਾ ਸੱਚ ਕੋਈ ਸੰਪਰਕ ਨਹੀਂ ਹੋਇਆ ਮੁੰਡਾ ਕਿੱਥੇ ਰਹਿੰਦਾ ਜੀ ਮੁੰਡਾ ਦੁਬਈ ਸੀਗਾ ਜੀ ਕਿ ਨਹੀਂ ਦੇ ਪਹਿਲਾਂ ਆਇਆ ਸੀ ਦੋ ਵਜੇ ਤੋਂ ਪਰਸ ਹੋਇਆ ਸੀ ਜੀ ਤੇ ਪਹਿਲਾਂ ਦੱਸਿਆ ਸੀ ਕਿਹੜੇ ਪਹਿਲਸ ਨੇ ਪਹਿਲਸ ਨਹੀਂ ਦੱਸਿਆ ਕਹਿੰਦੇ ਤੁਹਾਡੇ ਮੁੰਡੇ ਬੰਦੇ ਆਉਣਗੇ ਮੂਰੇ ਅੱਗੇ ਉਹ ਤੁਹਾਨੂੰ ਲੈ ਕੇ ਜਾਣਗੇ ਰਿਸੀਵ ਕਰਨਗੇ ਉਹ ਕੋਈ ਰੋਜ਼ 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 ਗਾਰਡਨਗੇ ਰੋਜ਼ ਪਹਿਲਸ ਕੋਈ ਖੇਤਦਾਰ ਇਹਨਾਂ ਨੇ ਰੋਜ਼ ਗਾਰਡਨ ਕਿਹਾ ਹੈ ਕਿਹਾ ਸੀ ਪਰ ਇੱਥੇ ਰੋਜ਼ ਗਾਰਡਨ ਕੋਈ ਮੋਗੇ ਚ ਹੈ ਹੀ ਨਹੀਂ ਅਜੇ ਨਾਲ ਤੇ ਸੰਪਰਕ ਹੋਇਆ ਲੜਕੀ ਵਾਲਾ ਨੇ ਹੁਣ ਕੋਈ ਲੜਕੀ ਨੇ ਫੋਨ ਬੰਦ ਆ ਉਹਨਾਂ ਦੇ ਕਿੰਨੇ ਵਜੇ ਆਏ ਸੀ ਮੋਗੇ ਜੀ ਉਹ ਦੱਸਿਆ ਮੋਗੇ 12 ਵਜੇ ਆਏ ਸੀ ਕਿੱਥੇ 12 ਵਜੇ ਤੋਂ ਲੈ ਕੇ ਉਹਦੀ ਵੀਡੀਓ ਪਹਿਲਾਂ ਲੋਹਾਰਾ ਚੋਂ ਜਵੇਰ ਕਰਦੇ ਫਿਰ ਉਹਨੂੰ ਆਪਣੀ ਲੋਕੇਸ਼ਨਾਂ ਪਾਉਂਦੇ ਰਹੇ ਉਹ ਕੋਲ ਲੁਧਿਆਣੇ ਦੀ ਆਉਂਦੀ ਸੀ ਕੋਈ ਕਿਤੋਂ ਦੀ ਆਉਂਦੀ ਸੀ ਅਖੀਰ ਇਹ ਵੇਟ ਕਰਕੇ ਫਿਰ ਸਰਗਥਾਣੇ ਆਏ ਇਹਨਾਂ ਦੇ ਜਿਹੜੀ ਆਪਣੀ ਕੰਪਨੀ ਲੈ ਲਈ ਸੀ ਕਿੰਨੇ ਬੰਦੇ ਦੀ ਬਰਾਤ ਲੱਗੇ ਆਈ ਸੀ ਬੰਦੇ ਸੀ ਜੇ 100 150 ਬੰਦਾ ਬਰਾਤ ਦਾ ਸੀਗਾ ਜੀ ਇਹਦੇ ਵਿੱਚ ਔਰਤਾਂ ਵੀ ਸੀਗੀਆਂ ਬੱਚੇ ਵੀ ਸੀਗੇ ਜੀ ਖਾਲੀ ਮੁੜ ਗਏ ਉਹ ਖਾਲੀ ਬਣ ਕੇ ਜਬਸ